ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੇ। ਬੰਦੇ ਦੇ ਉੱਪਰ ਸਮਾਂ ਚੰਗਾ ਵਾ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਬੜੇ ਲਾਗੇ ਆ ਕੇ ਬਹਿੰਦੇ ਆ। ਸੱਜਣ ਮਿੱਤਰ, ਯਾਰ ਦੋਸਤ ਜਿੰਨੇ ਆ ਸਾਰੇ ਲਾਗੇ ਆ ਕੇ ਬਹਿੰਦੇ ਆ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੇ। ਅਖੌਤੀ ਸੱਜਣਾ ਮਿੱਤਰਾਂ ਦੇ ਨਾਲ ਬੰਦਾ ਘਿਰਿਆ ਰਹਿੰਦਾ ਵਾ। ਸਾਡੇ ਬੱਚੇ ਆ, ਉਹ ਅਖੌਤੀ ਸੱਜਣ ਯਾਰ ਦੋਸਤ ਸਾਡੇ ਬੱਚਿਆਂ ਦੀਆਂ ਗੱਲ੍ਹਾਂ ਚੁੰਮਦੇ ਆ। ਕਿਉਂ? ਕਿਉਂਕਿ ਜੇਬ ਦੇ ਵਿੱਚ ਚਾਰ ਟਕੇ ਹੈਗੇ ਆ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਬੜੇ ਕੋਲ ਆ ਬਹਿੰਦੇ ਆ, ਰਹਿਤ ਚਹੂੰ ਦਿਸ ਘੇਰੇ, ਘੇਰ ਛੱਡਦੇ ਆ। ਅੱਗੇ ਪਰ ਮਹਾਰਾਜ ਕਹਿੰਦੇ ਨੇ, ਬਿਪਤ ਪਰੀ ਬਿਪਤਾ ਆਈ, ਬਿਪਤ ਪਰੀ ਸਭ ਹੀ ਸੰਗ ਛਾਡਤ। ਬਿਪਤਾ ਆ ਗਈ, ਸਾਰਿਆਂ ਨੇ ਖਹਿੜਾ ਛੱਡ ਦਿੱਤਾ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਉਸ ਸਮੇਂ ਕੋਈ ਨਹੀਂ ਲਾਗੇ ਲੱਗਾ, ਸਾਰਿਆਂ ਨੇ ਖਹਿੜਾ ਛੱਡਤਾ। ਤੇ ਨਹੀਂ ਹੋ ਰਿਹਾ ਇਹ ਸਭ, ਤੇ ਤੁਸੀਂ ਤਾਂ ਦੱਸ ਦਿਓ। ਇੱਕ ਸਮਾਂ ਉਹ ਹੁੰਦਾ ਵਾ, ਇਹ ਸਾਡੇ ਆਮ ਘਰਾਂ ਦੇ ਵਿੱਚ ਇਹ ਹੋ ਰਿਹਾ ਅੱਜ। ਇੱਕ ਸਮਾਂ ਉਹ ਹੁੰਦਾ ਵਾ ਜਦੋਂ ਬਹੁਤੇ ਰਿਸ਼ਤੇਦਾਰ ਕਈ ਵਾਰੀ ਪਿਓ ਨੂੰ ਲੁੱਟ ਕੇ ਖਾਂਦੇ ਸਾਡੇ ਨੂੰ, ਮਿੱਠੇ ਹੋ ਹੋ ਕੇ ਲੁੱਟ ਲੁੱਟ ਕੇ ਖਾਂਦੇ ਆ। ਪਰ ਜਦੋਂ ਉਹ ਪਿਓ ਮਰ ਜਾਵੇ, ਰੱਬ ਨਾ ਕਰੇ ਐਸੀ ਕੋਈ ਗੱਲਬਾਤ ਹੋ ਜਾਵੇ, ਜਿਹੜੇ ਲੋਕ, ਜਿਹੜੇ ਰਿਸ਼ਤੇਦਾਰ ਇਹ ਕਹਿੰਦੇ ਆ ਕਿ ਅਸੀਂ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ, ਉਹ ਰਿਸ਼ਤੇਦਾਰ ਮਰਿਆਂ ਤੋਂ ਬਾਅਦ ਉਹਦੇ ਬੱਚਿਆਂ ਦਾ ਖਹਿੜਾ ਛੱਡ ਦਿੰਦੇ ਆ। ਕੀ ਕਹਿ ਕੇ? ਕਿ ਇਹ ਕਿਤੇ ਸਾਡੇ ਕੋਲੋਂ ਕੁਛ ਮੰਗ ਨਾ ਲੈਣ। ਵਰਤਣਾ ਛੱਡ ਦਿੰਦੇ ਆ, ਫੋਨ ਚੁੱਕਣਾ ਛੱਡ ਦਿੰਦੇ ਆ, ਨੰਬਰ ਬਲੌਕ ਕਰ ਦਿੰਦੇ ਆ। ਉਹਨਾਂ ਦੇ ਮਾਈਂਡ ਸੈੱਟ ਕਿੱਥੇ ਹੁੰਦਾ ਵਾ ਕਿ ਕਿਤੇ ਸਾਡੇ ਕੋਲੋਂ ਕੁਝ ਮੰਗ ਨਾ ਲੈਣ। ਇੱਕ ਮੈਂ ਬੇਨਤੀ ਕਰਾਂ, ਅੱਜ ਬਹੁਤੇ ਲੋਕ ਕੀ ਕਰਦੇ ਆ, ਕਿਸੇ ਦੇ ਨਾਲ ਯਾਰੀ ਦੋਸਤੀ ਪਾਉਣੀ ਹੋਵੇ ਨਾ, ਕਿਸੇ ਨੂੰ ਯਾਰ ਦੋਸਤ ਬਣਾਉਣਾ ਹੋਵੇ ਤੇ ਉਹਦੀ ਜੇਬ ਵੇਖਦੇ ਆ। ਹੁਣ ਸੋਚ ਕੇ ਵੇਖਿਓ, ਬੰਦੇ ਦੇ ਇੱਕ ਸਮਾਂ ਉਹ ਹੁੰਦਾ ਵਾ ਜਦੋਂ ਬੰਦਾ ਬਿਲਕੁਲ ਕੰਗਾਲ ਆ, ਬਿਲਕੁਲ ਬੰਦੇ ਦੇ ਕੋਲ ਕੁਝ ਨਹੀਂ ਹੈਗਾ। ਪਰ ਉਹ ਬੰਦਾ ਜਦੋਂ ਅੱਗੇ ਜਾ ਕੇ ਕਾਮਯਾਬ ਹੋਇਆ, ਜਿਹੜੇ ਇੱਕ ਸਮੇਂ ਤੇ ਛੱਡ ਕੇ ਗਏ ਉਹਨੂੰ, ਉਹਨਾਂ ਨੇ ਵੀ ਆ ਕੇ ਆਖਣਾ, ਤੂੰ ਤੇ ਸਾਡੇ ਦੋਸਤ ਦਾ ਪੁੱਤ ਆ, ਤੂੰ ਤੇ ਸਾਡਾ ਨਾਂ ਰੌਸ਼ਨ ਕਰਤਾ ਵਾ। ਉਹ ਖੈਰ ਆਪਣੀ ਉਦੋਂ ਮਰਜ਼ੀ ਹੁੰਦੀ ਆ ਉਹਨਾਂ ਨਾਲ ਵਰਤਣਾ ਕਿ ਨਹੀਂ ਵਰਤਣਾ। ਪਰ ਇੱਕ ਮੈਂ ਹੱਥ ਜੋੜ ਕੇ ਬੇਨਤੀ ਕਰਾਂ, ਜਿਹੜਾ ਸੱਜਣ ਮਿੱਤਰ, ਜਿਹੜਾ ਰਿਸ਼ਤੇਦਾਰ, ਜਿਹੜਾ ਦੋਸਤ ਤੁਹਾਡੇ ਨਾਲ ਗਰੀਬੀ ਦੇ ਵਿੱਚ ਖੜਾ ਸੀ, ਕਿਤੇ ਕੱਲ੍ਹ ਨੂੰ ਤੁਹਾਡੇ ਕੋਲ ਚਾਰ ਟਕੇ ਹੋਣ ਤੇ ਚਾਰ ਟਕਿਆਂ ਦੇ ਮਗਰ ਲੱਗ ਕੇ ਹੰਕਾਰ ਦੇ ਵੱਸ ਪੈ ਕੇ ਕਦੀ ਉਹਦਾ ਖਹਿੜਾ ਨਾ ਛੱਡਿਓ, ਜਿਹਨੇ ਗਰੀਬੀ ਦੇ ਵਿੱਚ ਤੁਹਾਡਾ ਖਹਿੜਾ ਨਹੀਂ ਛੱਡਿਆ।
ਤੇ ਜਿਹੜੇ ਅੱਜ ਤੁਹਾਡੇ ਕੋਲ ਆਏ ਆ, ਜਿਹੜੇ ਅੱਜ ਤੁਹਾਡੇ ਸੱਜਣ ਮਿੱਤਰ ਯਾਰ ਦੋਸਤ ਬਣੇ ਆ, ਉਹ ਕੀ ਵੇਖ ਕੇ ਬਣੇ ਆ? ਤੁਹਾਡੀਆਂ ਚੰਗੀਆਂ ਗੱਡੀਆਂ ਵੇਖ ਕੇ ਬਣੇ ਆ। ਜਿਹੜੇ ਅੱਜ ਤੁਹਾਡੇ ਯਾਰ ਦੋਸਤ ਬਣੇ ਆ, ਉਹ ਕੋਠੀਆਂ ਵੇਖ ਕੇ, ਤੁਹਾਡੇ ਮਹਿੰਗੀ ਘੜੀ ਵੇਖ ਕੇ, ਮਹਿੰਗਾ ਆਈਫੋਨ ਵੇਖ ਕੇ, ਵੱਡੀ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਵੇਖ ਕੇ ਬਣੇ ਆ। ਪਰ ਉਹ ਤੁਹਾਡੇ, ਮਾਫ ਕਰਨਾ, ਅਸਲ ਸੱਜਣ ਨਹੀਂ। ਅਸਲ ਸੱਜਣ ਤੁਹਾਡਾ ਉਹ ਆ ਜਿਹਨੇ ਸਾਥ ਤੁਹਾਡਾ ਗਰੀਬੀ ਦੇ ਵਿੱਚ ਵੀ ਨਹੀਂ ਛੱਡਿਆ। ਨਹੀਂ ਤਾਂ ਬਾਣੀ ਕਹਿ ਰਹੀ ਆ, ਬਿਪਤ ਪਰੀ ਸਭੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਪਰ ਜਿਹੜਾ ਉਸ ਸਮੇਂ ਦੇ ਵਿੱਚ ਸਾਡੇ ਲੱਗੇ ਲੱਗਾ ਹੋਵੇ, ਮੇਰੇ ਲੱਗਾ ਹੋਵੇ, ਉਹਦਾ ਖਹਿੜਾ ਕਦੀ ਚਾਰ ਨੋਟਾਂ ਪਿੱਛੇ ਲਾ ਕੇ ਹੰਕਾਰ ਦੇ ਵਿੱਚ ਪੈ ਕੇ ਨਾ ਛੱਡ ਦਿਓ। ਹੁਣ ਮੰਨ ਲਓ ਬੰਦੇ ਬੈਠੇ 10, ਉਹਨਾਂ 10 ਬੰਦਿਆਂ ਦੇ ਵਿੱਚੋਂ ਇੱਕ ਬੰਦਾ ਉਹ ਆ ਜਿਹੜਾ ਬੰਦਾ ਜਿਹਦੇ ਕੋਲ ਪੈਸਾ ਧੇਲਾ ਚੰਗਾ ਹੈਗਾ ਵਾ, ਉਹ ਬੰਦੇ ਦੇ ਕੋਲ ਬੜਾ ਕੁਝ ਆ, ਧਨ ਦੌਲਤ ਚੰਗੀ ਹੈਗੀ ਆ। 10 ਬੰਦਿਆਂ ਦੇ ਵਿੱਚ ਬਹਿ ਕੇ ਉਹਨੇ ਕੋਈ ਜਬਲੀ ਮਾਰੀ ਆ, ਉਹਨੇ ਕੋਈ ਲੌਜੀਕਲੈਸ ਗੱਲ ਕੀਤੀ ਆ ਜਿਹਦਾ ਕੋਈ ਲੌਜਿਕ ਨਹੀਂ, ਉਹਨੇ ਕੋਈ ਉਹੋ ਜਿਹੀ ਗੱਲ ਕੀਤੀ ਤੇ ਲੋਕਾਂ ਪਤਾ ਕੀ ਆਖਣਾ, ਵਾਹ ਜੀ ਵਾਹ, ਕਮਾਲ ਕਰਤੀ, ਬਹੁਤ ਸੋਹਣਾ ਆਈਡੀਆ ਦਿੱਤਾ। ਅੱਛਾ, ਕੋਲ ਸੱਚੀ ਉਹੋ ਜਿਹਾ ਬੰਦਾ ਬੈਠਾ ਵਾ ਜਿਹਦੇ ਦਿਮਾਗ ਸੱਚੀ ਬੜਾ ਤੇਜ਼ ਆ। ਹੁਣ ਉਹਦੇ ਕੋਲ ਤਾਂ ਪੈਸੇ ਹੈਗੇ ਚਾਰ, ਉਹਦੀ ਲੌਜੀਕਲੈਸ ਗੱਲ ਵੀ ਬੜੇ ਵੱਡੇ ਲੌਜੀਕ ਵਾਲੀ ਲੱਗੀ ਕਿ ਬੜੀ ਕਮਾਲ ਕਰਤੀ ਬਈ, ਬੜੇ ਵਧੀਆ ਪਤੇ ਵਾਲੀ ਗੱਲ ਦੱਸੀ ਆ। ਇੱਕ ਬੰਦਾ ਉਹ ਆ ਜਿਹਦਾ ਸੱਚੀ ਦਿਮਾਗ ਬੜਾ ਤੇਜ਼ ਆ, ਪਰ ਉਹ ਹੈ ਵਿਚਾਰਾ ਗਰੀਬ ਆ, ਪਰ ਉਹਨੇ ਗੱਲ ਬੜੇ ਲੌਜਿਕ ਨਾਲ ਦੱਸੀ ਕਿ ਆਹ ਗੱਲ ਐਦਾਂ, ਆਹ ਕੰਮ ਕਰੋਗੇ ਤੇ ਤੁਹਾਡਾ ਕੰਮ ਹੋ ਜਾਏਗਾ। ਤੇ ਉਹਨੂੰ ਪਤਾ ਕੀ ਕਹਿ ਦਿੱਤਾ, ਉਹ ਲੈ ਇਹਦਾ ਕੰਮ ਹੀ ਇਹੋ ਆ ਬਕਵਾਸ ਕਰਨਾ, ਉਹਦੀ ਸੁਣੀ ਨਹੀਂ। ਇੱਕ ਮੈਂ ਬੇਨਤੀ ਕਰਾਂ, ਮਿਹਨਤ ਇੰਨੀ ਕੁ ਕਰ ਲਓ, ਇੰਨੀ ਕੁ ਮਿਹਨਤ ਕਰਕੇ ਕਾਮਯਾਬ ਹੋ ਜਾਓ ਕਿ ਜਿਹੜੇ ਅੱਜ ਤੁਹਾਨੂੰ ਬਲੌਕ ਕਰ ਰਹੇ ਆ, ਇੱਕ ਸਮੇਂ ਤੇ ਆ ਕੇ ਤੁਹਾਨੂੰ ਰਿਸਰਚ ਕਰਨ। ਇੱਕ ਆਮ ਮੈਂ ਵੇਖਿਆ ਵਾ ਸਾਡੇ ਲੋਕਾਂ ਦਾ, ਇੱਥੋਂ ਦਾ ਤਾਂ ਖੈਰ ਮੈਨੂੰ ਪਤਾ ਨਹੀਂ, ਇੱਥੇ ਗੱਡੀਆਂ, ਕਾਰਾਂ, ਕੋਠੀਆਂ, ਫੈਕਟਰੀਆਂ ਵੇਂਹਦੇ ਆ, ਤੇ ਪੰਜਾਬ ਦੀ ਧਰਤੀ ਦੇ ਵਿੱਚ, ਪੰਜਾਬ ਦੀ ਧਰਤੀ ਤੇ ਪੈਲੀ ਜ਼ਮੀਨ ਵੇਂਹਦੇ ਆ। ਉਹ ਕੀ ਕਹਿੰਦੇ ਆ ਕਿ ਜੇਕਰ ਧੀ ਦਾ ਰਿਸ਼ਤਾ ਕਰਨਾ ਤੇ ਉਹਦੇ ਘਰ ਕਰੋ ਜਿਹਦੇ ਕੋਲ ਚਾਰ ਗੱਡੀਆਂ ਹੋਣ। ਇੱਕ ਮੈਂ ਬੇਨਤੀ ਕਰਾਂ, ਇਹੀ ਸੋਚ ਗੁਰੂ ਅਮਰਦਾਸ ਪਾਤਸ਼ਾਹ ਲੈ ਕੇ ਚੱਲਦੇ ਤੇ ਕਦੀ ਗੁਰੂ ਰਾਮਦਾਸ ਪਾਤਸ਼ਾਹ ਭਾਈ ਜੇਠੇ ਦੇ ਨਾਲ ਬੀਬੀ ਭਾਨੀ ਦਾ ਰਿਸ਼ਤਾ ਨਾ ਕਰਦੇ।
ਕਿਉਂਕਿ ਗੁਰੂ ਨੇ ਧਨ ਵੇਖ ਕੇ ਰਿਸ਼ਤਾ ਨਹੀਂ ਕੀਤਾ, ਗੁਰੂ ਨੇ ਚੰਗੇ ਗੁਣ ਵੇਖ ਕੇ ਰਿਸ਼ਤਾ ਕੀਤਾ। ਪਰ ਅੱਜ ਦਾ ਇਨਸਾਨ ਇਹ ਗੱਲ ਸੋਚਦਾ ਵਾ ਕਿ ਮੈਂ ਧੀ ਦਾ ਰਿਸ਼ਤਾ ਉਹਦੇ ਘਰ ਕਰਾਂ ਜਿਹਦੇ ਘਰ ਚਾਰ ਗੱਡੀਆਂ ਹੋਣ, ਪੈਲੀ ਬੰਨਾ ਹੋਵੇ, ਫੈਕਟਰੀਆਂ ਹੋਣ। ਤੇ ਇੱਕ ਮੈਂ ਬੇਨਤੀ, ਇੱਕ ਮੈਂ ਗੱਲ ਕਹਿਣ ਤੋਂ ਗੁਰੇਜ਼ ਨਾ ਕਰਾਂ, ਕਈ ਵਾਰੀ ਵੱਡੀਆਂ ਗੱਡੀਆਂ ਵਾਲਿਆਂ ਦੇ ਘਰ ਬੰਦਾ ਆਪਣੀ ਧੀ ਦਾ ਰਿਸ਼ਤਾ ਕਰ ਦਿੰਦਾ ਵਾ, ਪਰ ਬਾਅਦ ਵਿੱਚ ਪਤਾ ਲੱਗਦਾ ਵਾ ਕਿ ਜਿਹੜੇ ਮੁੰਡੇ ਦੇ ਨਾਲ ਆਪਣੀ ਧੀ ਦਾ ਰਿਸ਼ਤਾ ਕੀਤਾ ਵਾ, ਉਹ ਮੁੰਡੇ ਨੂੰ ਨਸ਼ਿਆਂ ਨੇ ਖਾ ਲਿਆ। ਪਰ ਜੇਕਰ ਤੁਸੀਂ ਆਪਣੀ ਧੀ ਦਾ ਰਿਸ਼ਤਾ ਕਿਸੇ ਚੰਗੇ ਸੰਸਕਾਰੀ ਬੰਦੇ ਨਾਲ ਕਰੋਗੇ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਅੱਜ ਉਹ ਝੁੱਗੀਆਂ 'ਚ ਆ, ਉਹਦੀ ਮਿਹਨਤ ਕਰੇਗਾ, ਕਰਤੂਤਾਂ ਚੰਗੀਆਂ ਹੋਣਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਕੋਈ ਪਤਾ ਨਹੀਂ ਉਹ ਮਹਿਲ ਬਣਾ ਲਵੇ, ਉਹਦਾ ਕੋਈ ਪਤਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ 500 ਕਿੱਲਾ ਜ਼ਮੀਨ ਲੈ ਲਵੇ। ਤੇ ਪਰ ਅੱਜ ਜਿਹਦੇ ਕੋਲ 500 ਕਿੱਲਾ ਵਾ, ਹੈਗਾ ਨਸ਼ੇੜੀ ਆ, ਪੀਂਦਾ ਸਮੈਕ ਆ, ਉਹਦਾ ਆਉਣ ਵਾਲੇ ਸਮੇਂ ਦੇ ਵਿੱਚ, ਮਾਫ ਕਰਨਾ, ਕੋਈ ਪਤਾ ਨਹੀਂ ਆ ਉਹਨੇ ਮੂਧੇ ਮੂੰਹ ਕਿਹੜੇ ਵੇਲੇ ਥੱਲੇ ਲਿਆ ਕੇ ਮਾਰਨਾ ਵਾ। ਆਪਦੇ ਅੱਖੀਂ ਮੈਂ ਐਸੇ ਵੇਖੇ ਕਈ ਲੋਕ ਜਿਨ੍ਹਾਂ ਦੀ 100-100 ਕਿੱਲਾ ਪੈਲੀ ਸੀ, ਚੌਂ ਪਿੰਡਾਂ ਦੇ ਵਿੱਚ ਪੈਲੀ ਜਾਂਦੀ ਸੀ, ਆਪਦੇ ਅੱਖੀਂ ਵੇਖੇ ਮੈਂ। ਚੌਥੇ ਪਿੰਡ ਨੂੰ ਪੈਲੀ ਲੱਗਦੀ ਸੀ, ਉਹਨਾਂ ਨੇ ਛਿਆਂ-ਛਿਆਂ ਮਹੀਨਿਆਂ ਬਾਅਦ ਇੱਕ ਇੱਕ ਕਿੱਲਾ ਲਾਹ ਕੇ ਵੇਚਣਾ ਸ਼ੁਰੂ ਕਰਤਾ। ਤੇ ਅੱਜ ਬਾਹਰ ਮੈਂ ਬੋਰੀ ਵਿਛਾ ਕੇ ਤੇ ਲੋਕਾਂ ਦੇ ਅਗਾੜੀ ਹੱਥ ਡਾਹੁੰਦੇ ਵੀ ਵੇਖੇ ਜੇ।